ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸੱਤਾ ਫਿਰ ਹਾਜ਼ਰ ਆ ਤੁਹਾਨੂੰ ਯਾਦ ਕਰਨ ਵਾਸਤੇ। ਯਾਦ ਕਰ ਤੁਹਾਨੂੰ ਯਾਦ ਕਰਨ ਵਾਸਤੇ ਕਿਉਂ ਲਫ਼ਜ਼ ਕਿਹਾ ਗਿਆ ਵੀ ਗੱਲਾਂ ਤੁਹਾਡੀਆਂ, ਤੁਹਾਨੂੰ ਯਾਦ ਕਰਨਾ ਫਿਰ ਆਪਾਂ, ਸਹੀ ਹੈ ਨਾ? ਕੁਛ ਵੀ ਆ, ਦੋ ਤੁਸੀਂ ਠੌੜ ਤੁਹਾਡੇ ਬਣਦੇ ਆ, ਉਹ ਠੌੜ ਤੇ ਆਪਾਂ ਗੱਲ ਕਰਦੇ ਪਏ ਆ। ਜੋ ਤੁਹਾਡੇ ਖਿਆਲ ਬਣਦੇ, ਮਨ ਦੇ ਖਿਆਲ ਬਣਦੇ ਆ, ਆਪਾਂ ਉਸ ਹਿਸਾਬ ਨਾਲ ਉਹਦੀ ਗੱਲ ਕਰਦੇ ਪਏ ਆ, ਠੀਕ ਹੈ ਨਾ? ਅੱਜ ਆਪਾਂ ਗੱਲ ਕਰਾਂਗੇ ਕਦਰ ਦੀ। ਕਦਰ ਕੌਣ ਕਰਦਾ ਤੇ ਕਦਰ ਕੌਣ ਨਹੀਂ ਕਰਦਾ, ਇਹ ਤੇ ਗੱਲ ਕਰਾਂਗੇ। ਵੀਡੀਓ ਐਂਡ ਤੱਕ ਵੇਖਿਓ, ਵੀਡੀਓ ਛੱਡਤੀਆਂ ਵੇਖਣੀਆਂ ਵਧੀਆ ਗੱਲ ਆ, ਟਾਈਮ ਨਹੀਂ ਹੁੰਦਾ ਕਿਸੇ ਤੋਂ ਯਾਰ। ਇਹ ਗੱਲ ਵੱਖਰੀ ਆ। ਵੇਖੋ, ਇੱਕ ਕਦਰ ਸਾਡੀ ਉਦੋਂ ਘਟਦੀ ਆ ਜਦੋਂ ਅਸੀਂ ਕਿਸੇ ਦੀ ਕਦਰ ਨਹੀਂ ਕਰਦੇ। ਇੱਕ ਅਸੀਂ ਕਦਰ ਆਪਣੀ ਉਦੋਂ ਘਟਾਉਣੀ ਤੇ ਬਹੁਤ ਜ਼ਿਆਦਾ ਕਿਸੇ ਦੀ ਕਦਰ ਕਰ ਲੈਂਦੇ ਆ। ਲੱਗੀ ਸਮਝ? ਯਾਨੀ ਕਿ ਹਜ਼ਮ ਹੁੰਦੀ ਚੀਜ਼ ਖਾਧੀ ਜਾਵੇ ਤਾਂ ਵਧੀਆ ਹੈ, ਤੇ ਜਿਹੜੀ ਵੱਧ ਖਾਧੀ ਜਾਂਦੀ ਉਹ ਬਦਹਜ਼ਮੀ ਹੋ ਜਾਂਦੀ ਹੈ। ਉਹਨੂੰ ਬਦਹਜ਼ਮੀ ਕਹਿ ਦਿੰਦੇ ਆ ਆਪਾਂ, ਸ਼ਬਦ ਪੰਜਾਬੀ ਦਾ ਵਰਤਦੇ ਨਾ, ਬਦਹਜ਼ਮੀ ਹੋ ਗਈ ਇਹਨੂੰ। ਢਿੱਡ 'ਚ ਗੁੜਮੁੜ ਗੁੜਮੁੜ ਹੋਣ ਲੱਗ ਪਈ ਜਾਂ ਘਾਉ ਮਾਉ ਦੀ ਘਾਉ ਮਾਉ ਹੁੰਦੀ ਹੈ ਨਾ, ਇਦਾਂ ਗੱਲਾਂ ਚੱਲਦੀ ਰਹਿੰਦੀਆਂ। ਕਦਰ ਕੀ ਚੀਜ਼ ਆ? ਕਦਰ ਡਿਪਰੈਸ਼ਨ ਕਿਵੇਂ ਬਣਦੀ ਹੈ? ਕਦਰ ਸਾਡੀ ਸੋਚ ਨੂੰ ਕਿਉਂ ਠਾਂ ਸੁੱਟਦੀ ਹੈ? ਜੇਕਰ ਸਾਡੇ ਘਰ ਕੋਈ ਪ੍ਰਾਹੁਣਾ ਆਇਆ ਹੋਵੇ ਤਾਂ ਅਸੀਂ ਉਹਦਾ ਦਿਲੋਂ ਸਤਿਕਾਰ ਕਰੀਏ, ਦਿਲੋਂ ਨੂੰ ਆਓ ਭਗਤ ਕਰੀਏ ਆਪਾਂ ਵੀ ਆਓ ਸਰਦਾਰ ਸਾਹਿਬ ਜੀ, ਬੜਾ ਚਾਅ ਸਤਿਕਾਰ ਕਰੀਏ, ਹਨਾ। ਉਹ ਸਾਡਾ ਖਾ ਕੇ ਸਾਨੂੰ ਨਿੰਦੀ ਜਾਵੇ, ਸਾਡਾ ਖਾ ਕੇ ਸਾਨੂੰ ਨਿੰਦੀ ਜਾਵੇ, ਤੇ ਸਾਨੂੰ ਸਮਝ ਲੈਣਾ ਚਾਹੀਦਾ ਵੀ ਇਹਦੇ ਘਰ ਜਾਣ ਦੀ ਜ਼ਰੂਰਤ ਕੋਈ ਨਹੀਂ ਆ। ਜੋ ਇਹ ਹੈਗਾ ਇਹ ਇੱਥੇ ਦੱਸ ਗਿਆ, ਹਨਾ। ਕਿੱਡਾ ਵਧੀਆ ਪੁਆਇੰਟ ਬਣਿਆ ਆਪਣਾ ਵੀ ਜੋ ਇਹ ਹੈਗਾ ਸਾਨੂੰ ਇੱਥੇ ਦੱਸ ਗਿਆ, ਇਹਦੇ ਘਰ ਜਾਣ ਦੀ ਲੋੜ ਕੋਈ ਨਹੀਂ ਆ, ਠੀਕ ਹੈ ਨਾ। ਇੱਕ ਹੁੰਦੀ ਆ ਵੀ ਉਹ ਬੰਦਾ ਤੁਹਾਡੇ ਘਰ ਚੱਲ ਕੇ ਆਇਆ, ਤੁਸੀਂ ਅੱਗੋਂ ਕਦਰ ਨਹੀਂ ਕੀਤੀ, ਉਹ ਬੜੇ ਤੁਹਾਨੂੰ ਚਾਅ ਸਤਿਕਾਰ ਨਾਲ ਮਿਲਣ ਡਿਆ, ਅੰਕਲ ਆਂਟੀ ਜੋ ਵੀ ਜਗ੍ਹਾ ਚੱਲਦਾ ਸਿਸਟਮ ਜੇ, ਪਰ ਇਹ ਹੈ ਤਾਂ ਮਾੜੀ ਗੱਲ ਆ, ਨਾ ਭੂਆ ਦਾ ਲੱਗਦਾ ਪਤਾ, ਨਾ ਫੁੱਫੜ ਦਾ ਲੱਗਦਾ ਪਤਾ, ਅੰਕਲ ਆਂਟੀ ਨਿਬੇੜੀਆਂ ਸਭ ਕੁਝ ਨਿਬੇੜੀਆਂ ਨੇ ਵਿੱਚ ਆਪਾਂ ਉਹਦੇ, ਹੈ ਤਾਂ ਮਾੜੀ ਗੱਲ ਇਹ। ਉਹਦੇ ਵਿੱਚ ਇਹ ਸਿਸਟਮ ਬਣ ਜਾਂਦਾ ਵੀ ਤੁਹਾਡੇ ਘਰ ਉਹ ਬੰਦਾ ਆਇਆ, ਤੁਹਾਨੂੰ ਬੜਾ ਸਤਿਕਾਰ ਕਰਨ ਡਿਆ, ਹਨਾ, ਤੁਸੀਂ ਉਹਦਾ ਚਾਅ ਨਹੀਂ ਕੀਤਾ, ਤੁਸੀਂ ਉਹਦੀ ਕਦਰ ਨਹੀਂ ਕੀਤੀ ਆਏ ਦੀ, ਫਿਰ ਉਸ ਬੰਦੇ ਨੂੰ ਸਮਝਣਾ ਚਾਹੀਦਾ ਵੀ ਇੱਧਰ ਆਉਣਾ ਮਾੜਾ ਹੀ ਆ, ਯਾਨੀ ਕਦਰ ਦੀ ਗੱਲ, ਠੀਕ ਹੈ ਨਾ। ਤੇ ਅਸਲ ਵਿੱਚ ਹੁਣ ਦੋ ਟੌਪਿਕ ਜੁੜ ਗਏ ਆਪਣੇ ਇਹਦੇ ਵਿੱਚ, ਇੱਕ ਤੁਸੀਂ ਕਦਰ ਨਹੀਂ ਕੀਤੀ, ਇੱਕ ਉਹਨੇ ਤੁਹਾਡੀ ਕਦਰ ਨਹੀਂ ਪਾਈ, ਹਨਾ। ਦੋਵੇਂ ਕੰਮ ਹੋ ਗਏ, ਇੱਕ ਜੋੜ ਤੋਂ ਬਰਾਬਰ, ਬਿਲਕੁਲ ਜੋੜ ਖੜ ਗਏ ਜੀ। ਹੁਣ ਹੁਣ ਮਿਲਾਪੜਾ ਕਿੱਦਾਂ ਹੋਊਗਾ, ਕਦਰ ਕਿੱਦਾਂ ਪਊਗੀ? ਕਦਰ ਪਾਉਣ ਲਈ ਕੀ ਖਾਸ ਕਰਨਾ ਪਊ ਆਪਾਂ ਨੂੰ?
ਅਸਲ ਵਿੱਚ ਨਾ ਸਾਡੇ 'ਚ ਕੀ ਆ, ਹੋਸ਼ਾਪਨ ਜ਼ਿਆਦਾ ਵੱਧ ਗਿਆ, ਜਿਹਨੂੰ ਆਪਾਂ ਗੁੱਸਾ ਕਹਿ ਦਈਏ ਜਾਂ ਆਪਾਂ ਕਾਹਲੀ ਪੈਂਦੀ ਕਹਿ ਦਈਏ। ਕਾਹਲੀ ਵਧਣ ਦਾ ਕਾਰਨ ਕੀ? ਤੁਹਾਡੇ ਹੱਥ ਸ਼ੀਸ਼ਾ ਆ ਗਿਆ, ਫੋਨ ਆ ਗਿਆ, ਤੁਹਾਡੇ ਤੁਹਾਨੂੰ ਆਪਣੇ ਮਾਂ ਪਿਓ ਕੋਲ, ਆਪਣੇ ਧੀਆਂ ਪੁੱਤਾਂ ਕੋਲ ਬਹਿਣ ਦਾ ਟਾਈਮ ਨਹੀਂ ਮਿਲ ਰਿਹਾ। ਜਦੋਂ ਤੁਸੀਂ ਫੋਨ ਲਾ ਕੇ ਬਹਿੰਦੇ ਜੇ ਨਾ, ਤੁਸੀਂ ਇਹ ਛੱਡੋ, ਤੁਸੀਂ ਆਪਣੇ ਕੋਲ ਨਹੀਂ ਬਹਿੰਦੇ, ਤੁਸੀਂ ਆਪਣੀ ਕਦਰ ਆਪ ਹੀ ਨਹੀਂ ਕਰਦੇ, ਕਿਸੇ ਨੇ ਚੱਲ ਕੀ ਕਰਨੀ ਹੈ। ਉਹ ਤਾਂ ਬੜੀ ਲੰਮੀ ਗੱਲ ਹੋ ਗਈ ਨਾ, ਕਿਸੇ ਦੀ ਕਿਸੇ ਨੇ ਸਾਡੀ ਕਦਰ ਕਰਨੀ ਹੈ, ਉਹ ਕਿਸੇ ਚੰਗਾ ਕਰਾਂਗੇ ਫਿਰ ਜਾ ਕੇ ਗੱਲ ਬਣਨੀ ਸਾਡੀ, ਹਨਾ। ਤੇ ਇਹ ਤਾਂ ਆਪਣੀ ਕਦਰ ਆਪ ਹੀ ਘਟਾਈ ਬੈਠੇ, ਕਿਉਂਕਿ ਆਪਣੇ ਲਾਗੇ ਬਹਿੰਦੇ ਨਹੀਂ ਆਪਾਂ। ਆਪਾਂ ਨੂੰ ਕੀ ਚਾਹੁੰਦੇ ਆ, ਆਪਣੇ ਅੰਦਰ ਕਿਹੜੇ ਖਿਆਲ ਬਣਦੇ ਆ, ਆਪਣੇ ਅੰਦਰ ਕਿਹੜੇ ਥਾਟ ਬਣਦੇ ਆ, ਆਪਣੀ ਜਿਹਦੇ ਕਦਰ ਘਟਣ ਦੀ ਹੈ। ਕਦਰ ਕਿਉਂ ਘਟਣ ਦੀ ਹੈ? ਆਪਣੇ ਅੰਦਰ ਥਾਟ ਮਾੜੇ ਬਣਨ ਲੱਗ ਪਏ ਨੇ, ਸਹੀ ਹੈ ਨਾ? ਇੱਕ ਤੇ ਇਸ ਤਰ੍ਹਾਂ ਬੱਚੇ ਨੂੰ ਆਪਾਂ ਰੋਕਦੇ ਨੇ ਨਿੱਕੇ ਹੁੰਦੇ ਨੂੰ ਵੀ ਪੁੱਤ ਆਹ ਕੰਮ ਨਹੀਂ ਕਰਨਾ ਤੇ ਨਹੀਂ ਕਰਨਾ, ਇਸ ਤਰ੍ਹਾਂ ਆਪਣੇ ਆਪ ਨੂੰ ਰੋਕਣਾ, ਮਨ ਨੂੰ ਰੋਕਣਾ, ਆਪਾਂ ਉਹਨੂੰ ਰੋਕੀ ਜਾਣਾ ਬਾਰ ਬਾਰ। ਜਿੱਦਾਂ ਵੀ ਕਿਸੇ ਲਈ ਨਫ਼ਰਤ ਪੈਦਾ ਕਰੇ ਨਾ, ਕਿਸੇ ਲਈ ਕਦਰ ਕਦਰ ਕਰਨੀ ਹੁੰਦੀ ਆ, ਨਫ਼ਰਤ, ਉਹ ਕਦਰ ਸਾਨੂੰ ਨਫ਼ਰਤ ਪੈਦਾ ਕਰੇ ਵੀ ਯਾਰ ਉਹਨੇ ਮੇਰੇ ਨਾਲ ਕੀਤੀ, ਮੈਂ ਇਹਦੇ ਨਾਲ ਐਂ ਕਰਨੀ ਕਰਨੀ, ਇਹ ਰੋਕਣੀ ਆ ਚੀਜ਼ ਆਪਾਂ, ਠੀਕ ਹੈ ਨਾ? ਜੋ ਤੁਸੀਂ ਇਹ ਚੀਜ਼ ਰੋਕੋਗੇ ਨਾ, ਹਨਾ, ਤੁਹਾਡੀ ਐਟੋਮੈਟਿਕ ਜਿਹੜੀ ਉਹ ਹੈਗੀ ਨਾ ਹੱਲਾਸ਼ੇਰੀ ਅੰਦਰ ਦੀ, ਤੁਹਾਡੀ ਅੰਦਰ ਦੀ ਕਦਰ ਤੁਹਾਨੂੰ ਆਪ ਦਿਖਾਉਣ ਲੱਗ ਪਊਗੀ ਵੀ ਯਾਰ ਮੈਂ ਕਾਬਲੀਅਤ ਹੈ ਮੇਰੇ ਕੋਲ ਹੈਗੀ ਹੈ, ਜੇ ਨਹੀਂ ਕੀਤੀ ਕਦਰ ਨਾ ਸਹੀ, ਠੀਕ ਹੈ ਨਾ, ਮੇਰੇ ਚਾਰ ਬੰਦੇ ਬਾਅਦ ਮੇਰੀ ਕਦਰ ਕਰਨਗੇ। ਉਹ ਕਦਰ ਇਸ ਤਰ੍ਹਾਂ ਵੱਧ ਜਾਊਗੀ ਬੰਦੇ ਦੀ, ਐਟੋਮੈਟਿਕ ਕਦਰ ਵਧਣ ਲੱਗ ਪਊਗੀ, ਠੀਕ ਹੈ। ਦੂਜੀ ਗੱਲ ਇਹ, ਜਿਹੜਾ ਬੰਦਾ ਜਿਹਦੀ ਬੰਦੇ ਤੁਹਾਡੀ ਕਦਰ ਨਾ ਕੀਤੀ, ਉਹ ਖੁਦ ਸ਼ਰਮਿੰਦਾ ਹੋਊਗਾ, ਯਾਰ ਮੈਂ ਬੰਦਾ ਚੰਗਾ ਭਲਾ ਪਰ ਮੈਂ ਜਾਣ ਨਹੀਂ ਸਕਿਆ, ਠੀਕ ਹੈ ਨਾ? ਜੇ ਤੁਸੀਂ ਉੱਥੇ ਇਹ ਗੱਲ ਕਹਿ ਦੋਗੇ, ਮੰਨ ਲਓ ਫਾਰ ਐਗਜ਼ਾਮਪਲ ਵੀ ਆਪਾਂ ਚੰਗਾ ਕੋਈ ਨਹੀਂ, ਮੇਰੇ ਘਰ ਆਉਣ ਦੇ ਫਿਰ ਮੈਂ ਦੱਸੂਗਾ ਕੀ ਚੀਜ਼ ਆ, ਇਹਨੇ ਮੇਰੀ ਕਦਰ ਨਹੀਂ ਕੀਤੀ, ਮੇਰੇ ਚਾਰ ਦੋਸਤ ਮੇਰੇ ਨਾਲ ਗਏ ਤੇ ਉਹਨੇ ਕੱਚੀ ਲਾਤੀ ਗੱਡੀ ਮੇਰੀ, ਵੀ ਚਾਹ ਚਾਹ ਪਾਣੀ ਚੰਗਾ ਨਹੀਂ ਪਿਆ। ਇਹੋ ਕੁਛ ਚੱਲਦਾ ਅੱਜ ਕੱਲ੍ਹ, ਕਿਉਂਕਿ ਅੱਜ ਕੱਲ੍ਹ ਤੇ ਵੱਟੇ ਸੱਟੇ ਲਾਉਣ ਡਏ ਆਪਾਂ, ਚਾਅ ਚੂਹ ਤੇ ਕੋਈ ਘੱਟ ਹੀ ਕਰਕੇ ਰਾਜੀ ਆ, ਵੱਟ ਸੱਟਾਂ ਦੀ ਜ਼ਿੰਦਗੀ ਲੰਘੀ ਜਾਂਦੀ ਆ ਆਪਣੀ, ਫਲਾਣਾ ਜਗ੍ਹਾ ਉਹ ਹੋ ਗਿਆ, ਢੀਂ ਹੋ ਗਿਆ, ਇਸੇ ਕਰਕੇ ਰੰਡੋਂ ਚਲੀ ਜਾਂਦਾ ਆਪਣੇ ਵਿੱਚ। ਅੱਛਾ, ਕਦਰ ਨਹੀਂ ਨਾ ਕੀਤੀ, ਪਰ ਤੁਸੀਂ ਜਦੋਂ ਉਹ ਬੰਦਾ ਤੁਹਾਡੇ ਘਰ ਆਉਂਦਾ, ਤੁਸੀਂ ਉਹਦੀ ਕਦਰ ਜ਼ਰੂਰ ਕਰਨੀ, ਇੰਨੀ ਕਦਰ ਕਰਨੀ ਹੈ ਬੰਦਾ ਸ਼ਰਮਿੰਦਾ ਹੋਵੇ ਆਪਣੇ ਤੇ, ਯਾਰ ਮੈਂ ਇਹਦੀ ਬੰਦੇ ਦੀ ਕਦਰ ਨਹੀਂ ਕੀਤੀ, ਪਰ ਫਿਰ ਇਹਨੇ ਬੜੀ ਕਦਰ ਕੀਤੀ ਆ। ਤੇ ਕਈ ਬੰਦੇ ਯਾਰ ਹੁੰਦੇ ਵੀ ਹੈਗੇ ਵਿਚਾਰੇ, ਉਹ ਉਹਨਾਂ ਨੂੰ ਕਦਰ ਨਾ ਨਾ ਕੋਈ ਇੱਜ਼ਤ ਨਾ ਨਾ ਬੇਇੱਜ਼ਤੀ ਨਾਲ ਫਰਕ ਕੋਈ ਨਹੀਂ ਪੈਂਦਾ, ਹਨਾ। ਉਹ ਬਸ ਉੱਥੇ ਕੀ ਲਿਬੜੇ ਤੇ ਬੜੇ ਸਹੀ ਰਹਿੰਦੇ ਨਾ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਹੁੰਦਾ ਵੀ ਬੰਦਾ ਕਿਹੋ ਜਿਹਾ, ਠੀਕ ਹੈ। ਉਹ ਸਿਰਫ ਆਪਾਂ ਪੰਜਾਬੀ 'ਚ ਕਹਿ ਦਈਏ ਪੈਸੇ ਦੇ ਯਾਰ ਹੁੰਦੇ ਜੀ। ਤੇ ਜੇ ਕੋਈ ਚਾਰ ਟਕੇ ਉਹਦੀ ਉਹਨੇ ਪੈਰੀ ਬਹਿ ਜਾਣਾ, ਜਦੋਂ ਚਾਰ ਟਕੇ ਨਹੀਂ ਆ, ਹਨਾ, ਉਹਦੇ ਨਾਲ ਵੇਖਣਾ ਵੀ ਨਹੀਂ ਹੈਗਾ। ਉਹ ਮਤਲਬੀ ਲੋਕ ਕਹਿ ਸਕਦੇ ਆ, ਉਹ ਕਦਰਦਾਨ ਨਹੀਂ ਹੋ ਸਕਦੇ, ਠੀਕ ਹੈ ਨਾ? ਜਿੰਨਾ ਮਾਲੀ ਕਦਰਦਾਨ ਹੈ ਨਾ ਫੁੱਲ ਵਾਸਤੇ, ਓਨਾ ਮਾਲਕ ਨਹੀਂ।
ਲੱਗੀ ਸਮਝ? ਜਿੰਨਾ ਮਾਲੀ ਪਿਆਰ ਕਰਦਾ ਨਾ ਬਗੀਚੇ ਨੂੰ, ਓਨਾ ਮਾਲਕ ਨਹੀਂ। ਮਾਲਕ ਆਇਆ, ਫੇਰਾ ਜਿਹਾ ਲਾ ਗਿਆ, ਚਲ ਗਿਆ, ਠੀਕ ਹੈ ਨਾ। ਮਾਲੀ ਦਾ ਹੀ ਕੰਮ ਆ ਫੁੱਲ ਤਿਆਰ ਕਰਨੇ, ਮਾਲੀ ਦਾ ਕੰਮ ਤਿਆਰ ਆ, ਮਾਲੀ ਨੇ ਕੰਮ ਕਰਨਾ ਜਿਹੜਾ ਬਾਗ ਤਿਆਰ ਜਿਹਦੇ ਨਾਲ ਹੋਣੇ ਆ, ਠੀਕ ਹੈ ਨਾ। ਮਾਲਕ ਆਇਆ ਚੱਲ ਗਿਆ, ਮਾਲਕ ਨੂੰ ਸਿਰਫ ਕਦਰ ਆ, ਤੇ ਮਾਲਕ ਨੂੰ ਮਾਲੀ ਦੀ ਕਦਰ ਨਹੀਂ ਹੈਗੀ, ਫੁੱਲਾਂ ਦੀ ਕਦਰ ਆ। ਸਹੀ ਹੈ ਨਾ? ਫੁੱਲ ਕਿਹਦੇ ਕਰਕੇ ਨੇ? ਫੁੱਲ ਮਾਲੀ ਕਰਕੇ ਨੇ। ਇਹੋ ਆਪਣੀ ਜ਼ਿੰਦਗੀ ਢੋਲੋ ਤੁਸੀਂ ਆਪਣੇ 'ਚ, ਸਹੀ ਹੈ ਨਾ। ਤੁਹਾਡੇ 'ਚ ਗੁਣ ਆ ਨਾ, ਤੁਹਾਡੀ ਕਦਰ ਆ। ਜੇ ਤੁਹਾਡੇ ਗੁਣ ਕੋਈ, ਤੁਸੀਂ ਪੈਸੇ ਵਾਲੇ ਲੱਖਾਂ ਤੋਂ ਤੁਹਾਡੇ ਕੋਲ ਕਰੋੜਾਂ ਅਰਬਾਂ ਰੁਪਈਆ ਜੀ, ਤੁਹਾਡੇ ਗੁਣ ਕੋਈ ਨਹੀਂ, ਤੁਸੀਂ ਬੇਕਾਰ ਜੇ, ਤੁਹਾਡੀ ਕਦਰ ਕੋਈ ਨਹੀਂ, ਠੀਕ ਹੈ ਨਾ। ਉਹ ਸੁੰਜੇ ਅੰਦਰ ਕੁੱਤਾ ਵੜਿਆ ਹਨਾ, ਅੱਗੋਂ ਉਹਨੂੰ ਸੱਪ ਲੜਿਆ, ਸੱਪ ਦਾ ਉਹਨੂੰ ਜ਼ਹਿਰ ਚੜਿਆ, ਬਾਹਰ ਆਣ ਕੇ ਮਰ ਗਿਆ। ਉਹ ਮਰਨ ਦਾ ਭਾਵ ਇਹ ਹੋ ਗਿਆ ਵੀ ਅੰਦਰ ਗਿਆ, ਅੰਦਰ ਕੁਛ ਮਿਲਿਆ ਨਹੀਂ, ਉਹ ਸੱਪ ਬੈਠਾ, ਸੱਪ ਭੁੱਖਾ ਬੈਠਾ ਵਿਚਾਰਾ ਬੈਠਾ ਸੀ, ਉਹਨੂੰ ਖਾਣ ਨੂੰ ਪਿਆ ਹਨਾ, ਕੁੱਤਾ ਉਹਨੂੰ ਖਾਣ ਨੂੰ ਪਿਆ, ਸੱਪ ਦਾ ਜ਼ਹਿਰ ਜ਼ਿਆਦਾ ਸੀ, ਸੱਪ ਲੜ ਗਿਆ ਕੁੱਤੇ ਨੂੰ, ਕੁੱਤਾ ਨੇ ਬਾਹਰ ਮਰ ਗਿਆ, ਬੰਦ ਖਲਾਸੀ ਹੋ ਗਈ ਉਹਦੀ। ਇਸੇ ਤਰ੍ਹਾਂ ਯਾਰ ਸਾਡੀ ਜ਼ਿੰਦਗੀ ਆ, ਅਸੀਂ ਜਦੋਂ ਹਰ ਜਗ੍ਹਾ ਲੜਨ ਬਾਰੇ ਸੋਚਦੇ ਨਾ ਵੀ ਮੇਰਾ ਬੰਦੇ ਮੇਰੇ ਨਾਲ ਇਹਨੇ ਆਹ ਕੀਤੀ, ਮੇਰੇ ਨਾਲ ਸੱਜਣਤਾ ਨਹੀਂ ਨਿਭਾਈ ਇਹਨੇ, ਮੇਰੇ ਨਾਲ ਫਲਾਣੀ ਜਗ੍ਹਾ ਇਸ ਤਰ੍ਹਾਂ ਕੀਤਾ, ਫਲਾਣੀ ਜਗ੍ਹਾ ਇਸ ਤਰ੍ਹਾਂ ਕੀਤਾ, ਉਹ ਫਿਰ ਆਪਣੀ ਨਫ਼ਰਤ ਬਚ ਜਾਂਦੀ ਹੈ, ਆਪਣੀ ਕਦਰ ਘਟਣ ਲੱਗ ਪੈਂਦੀ ਹੈ। ਆਪਣੀ ਕਦਰ ਕਿੱਦਾਂ ਹੋਣੀ ਹੈ? ਕਦਰ ਇੱਦਾਂ ਹੋਣੀ ਹੈ, ਆਪਣੇ ਆਪ ਨੂੰ ਮਜ਼ਬੂਤ ਰੱਖੋ। ਮਜ਼ਬੂਤ ਇਹ ਨਹੀਂ ਰੱਖੋ ਮੇਰੇ ਨਾਲ ਲੜਨਾ, ਇਹ ਸੋਚ ਸੋਚਣੀ ਕਦੀ ਵੀ ਆਪਾਂ, ਠੀਕ ਹੈ ਨਾ। ਮਜ਼ਬੂਤ ਇਸ ਤਰ੍ਹਾਂ ਹੋਣਾ ਵੀ ਯਾਰ ਸਾਡੇ ਸਾਰਾ ਕੁਛ ਹੈਗਾ, ਚਲ ਕੋਈ ਨਹੀਂ, ਇਹਨਾਂ ਨੂੰ ਨਹੀਂ ਕਵਾਇਆ ਤਾਂ ਨਾ ਸਹੀ, ਅਸੀਂ ਇਹ ਤੋਂ ਭੁੱਖੇ ਮਰਨ ਲੱਗੇ ਕਿਤੇ, ਸਹੀ ਹੈ ਨਾ। ਹਾਂ, ਜਿੱਦਣ ਇਹ ਆਇਆ ਅਸੀਂ ਇਹਦੀ ਫੁੱਲ ਕਦਰ ਕਰਾਂਗੇ, ਇਹ ਸੋਚਣਾ ਆਪਾਂ, ਠੀਕ ਹੈ। ਸਾਨੂੰ ਮਾਰਤਾ ਕੋਈ ਚੱਕਰ ਨਹੀਂ, ਪਰ ਕਿਸੇ ਨੂੰ ਨਹੀਂ ਮਾਰਨਾ ਹੈ, ਕਿਸੇ ਨੂੰ ਹੀ ਤਾਰਨਾ ਹੈ। ਜੇ ਤੁਸੀਂ ਤਾਰਨ ਬਾਰੇ ਗੱਲ ਕਰੋਗੇ ਨਾ, ਤੁਹਾਡੀ ਉਹ ਬੰਦਾ ਕਦਰ ਬੇਸ਼ੱਕ ਨਾ ਕਰੇ ਹਨਾ, ਤੁਹਾਡੇ ਬਾਹਰ ਹਜ਼ਾਰਾਂ ਬੰਦੇ ਤੁਹਾਡੀ ਕਦਰ ਕਰਨ ਲੱਗ ਪੈਣਗੇ ਯਾਰ ਬੰਦੇ 'ਚ ਗੁਣ ਆ ਤੇ ਇਹਦੀ ਬੰਦਾ ਕਦਰ ਕਿਉਂ ਨਹੀਂ ਪਾਈ ਉਹਨੇ, ਸਹੀ ਹੈ ਨਾ। ਤੁਸੀਂ ਕਈ ਬੰਦੇ ਵੇਖੇ ਹੋਣੇ ਕਈ। ਅੱਛਾ ਆਪਣੇ ਚਲੋ ਇੱਕ ਹੋਰ ਗੱਲ ਕਰ ਲੈਂਦੇ, ਪੋਲੀਟਿਕਸ ਦੀ ਗੱਲ ਕਰ ਲੈਂਦੇ ਆਪਾਂ। ਆਪਣੇ ਅਕਾਲੀ ਦਲ ਤੇ ਕਾਂਗਰਸ ਸੀ ਦੋ, ਤੀਜਾ ਕੌਣ ਆ ਗਿਆ? ਆਮ ਪਾਰਟੀ। ਕਿਸ ਤਰ੍ਹਾਂ ਆ ਗਈ? ਲੋਕਾਂ ਵਿੱਚ ਵਿਚਰ ਗਈ, ਸਹੀ। ਕੰਮ ਚੰਗੇ ਕੀਤੇ, ਨਹੀਂ ਚੰਗੇ ਕੀਤੇ, ਉਹ ਬਾਅਦ ਦੀ ਗੱਲ। ਲੋਕਾਂ ਵਿੱਚ ਵਿਚਰਨਾ ਹੀ ਸਭ ਤੋਂ ਉੱਚੀ ਗੱਲ ਹੈ, ਉਹ ਕਦਰ ਬਣਾਉਣੀ ਗੱਲ ਆ। ਹਾਂ, ਉਹਨਾਂ ਦੀ ਕਦਰ ਬਣ ਗਈ, ਉਹਨਾਂ ਪਤਾ ਕਦਰ ਨਹੀਂ ਪਾਈ, ਉਹਨਾਂ ਦੀ ਸਿਰਦਰਦੀ ਚਲ ਆਪਣੀ ਤੇ ਨਹੀਂ ਹੈਗੀ। ਕਦਰ ਬਣੀ ਕਿਸ ਤਰ੍ਹਾਂ, ਇਹ ਸਭ ਤੋਂ ਇੰਪੋਰਟੈਂਟ ਚੀਜ਼ ਆ, ਠੀਕ ਹੈ ਨਾ। ਕਦਰ ਤੁਹਾਡੀ ਆਪਣੀ ਆ, ਤੁਸੀਂ ਆਪ ਬਣਾ ਸਕਦੇ, ਆਪ ਹੀ ਗਵਾ ਸਕਦੇ ਜੀ। ਆਪਣੇ ਲਾਗੇ ਬਹਿਆ ਕਰੋ, ਆਪਣੇ ਨਾਲ ਗੱਲਾਂ ਕਰਿਆ ਕਰੋ। ਵੇਖੋ, ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਪਿਆ ਨਾ, ਇਹ ਮੈਂ ਆਪਣੇ ਲਾਗੇ ਜਦੋਂ ਬਹਿਨਾ ਤੇ ਮੈਨੂੰ ਗੱਲ ਸੋਚਦੀ ਤੇ ਮੈਂ ਤੁਹਾਡੇ ਨਾਲ ਗੱਲਾਂ ਕਰਨ ਲੱਗ ਪੈਂਦਾ। ਤੇ ਮੈਂ ਉਹ ਸ਼ੀਸ਼ੇ ਵਿੱਚ ਵੇਹਣਾ ਨਾ, ਕੈਮਰੇ ਵਿੱਚ ਬਕਾਇਦਾ ਵੇਹਣਾ, ਤੇ ਮੈਨੂੰ ਐਂ ਜਾਪਦਾ ਮੈਂ ਆਪਣੀਆਂ ਗੱਲਾਂ ਆਪ ਕਰਨ ਡਿਆ, ਇਹਦੇ ਨਾਲ ਕਰਨ ਡਿਆ। ਇੱਕ ਮੇਰੇ ਸੱਤਾ ਇੱਕ ਹੋਰ ਬੈਠਾ, ਸੱਤੇ ਨਾਲ ਗੱਲਾਂ ਸ਼ੇਅਰ ਕਰਨ ਡਿਆ ਆਪਣੀਆਂ, ਮੈਨੂੰ ਚੰਗੀਆਂ ਲੱਗਦੀਆਂ, ਇਹੋ ਗੱਲ ਤੁਹਾਡੇ ਨਾਲ ਪੇਸ਼ ਕਰ ਦਿੰਦਾ। ਇਹਦਾ ਅੱਜ ਦਾ ਆਪਾਂ ਐਪੀਸੋਡ ਬਣਾਇਆ, ਇਹ ਬਣਾਇਆ ਇਕੱਲਾ ਐਪੀਸੋਡ ਦਾ ਨਾਂ ਚੱਲ ਆ ਗਿਆ। ਚਲੋ ਵੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੀ ਵੀਡੀਓ ਵੇਖੇ ਕੋਈ ਨਾ ਵੇਖੇ, ਹਾਂ ਜਿੱਦਣ ਕੋਈ ਵੇਖੋ ਸਿੱਖਿਆ ਮਿਲੂਗੀ, ਇੰਨਾ ਦਾਅਵਾ ਸਹੀ ਹੈ ਨਾ? ਮੈਨੂੰ ਇਹ ਨਹੀਂ ਹੈਗਾ ਵੀ ਯਾਰ ਤੂੰ ਮੇਰੀ ਕੋਈ ਵੀਡੀਓ ਵੇਖਦਾ ਜਾਂ ਕਰਦਾ। ਮੈਂ ਇੱਥੇ ਇਕੱਲਾ ਬੈਠਾ, ਮੈਂ ਆਪਣੇ ਨਾਲ ਗੱਲਾਂ ਕਰਨ ਡਿਆ, ਕਿਹੋ ਜਿਹੀਆਂ ਗੱਲਾਂ ਕਰਨ ਮੇਰੇ ਥਾਟ ਪੈਦਾ ਹੁੰਦੇ, ਮੈਂ ਆਪਣੇ ਆਪ ਨਾਲ ਗੱਲਾਂ ਕਰਨ ਡਿਆ। ਬਾਕੀ ਆਪਣੇ ਆਪ ਨਾਲ ਗੱਲਾਂ ਕਰਨ ਨੂੰ ਕਿਸੇ ਨੂੰ ਸੇਧ ਮਿਲਦੀ ਤੇ ਮੇਰੇ ਲਈ ਮਾੜੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਇਹ ਚੀਜ਼ ਹੈ ਮੇਰੇ 'ਚ, ਹੋਰ ਬਾਬਾ ਜੀ ਕੋਈ ਲਾਲਚ ਨਹੀਂ ਹੈ। ਇੱਕ ਮੈਂ ਲਿਖਣ ਦੀ ਕੋਸ਼ਿਸ਼ ਕਰਦਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਦੋ ਤੋਂ ਸੁਣਾਊਂਗਾ ਤੇ ਹਾਲੇ ਲਿਖਣ ਡਿਆ ਪਰ ਮੈਂ, ਠੀਕ ਹੈ, ਲਿਖ ਬਹੁਤ ਕੁਝ ਡਿਆ ਪਰ ਜਿੰਨਾ ਤੁਹਾਨੂੰ ਸੁਣਾ ਫੇਰ ਵੀ ਕਰਦਾ। ਕੁੱਤੀ ਰਲ ਗਈ ਚੋਰਾਂ ਨਾਲ, ਕੁੱਤੀ ਰਲ ਗਈ ਚੋਰਾਂ ਨਾਲ, ਗਿਲਾ ਨਹੀਂ ਗਿਲਾ ਨਹੀਂ ਹੋਰਾਂ ਨਾਲ। ਕੁੱਤੀ ਰਲ ਗਈ ਚੋਰਾਂ ਨਾਲ, ਗਿਲਾ ਨਹੀਂ ਹੋਰਾਂ ਨਾਲ। ਮੇਰੇ ਆਪਣੇ ਵਿਕ ਗਏ ਮੋਹਰਾਂ ਨਾਲ, ਮੇਰੇ ਆਪਣੇ ਵਿਕ ਗਏ ਮੋਹਰਾਂ ਨਾਲ, ਕੁੱਤੀ ਰਲ ਗਈ ਚੋਰਾਂ ਨਾਲ। ਜੇ ਮੈਂ ਬੋਲਾਂ ਸੱਚ, ਸੌਣਾ ਪੈ ਜੇ ਮੈਨੂੰ ਕਟੋਰਾਂ ਨਾਲ। ਕੁੱਤੀ ਰਲ ਗਈ ਚੋਰਾਂ ਨਾਲ। ਸਹੀ ਆ। ਇੱਕ ਮੈਂ ਤੁਹਾਨੂੰ ਇੱਕੋ ਹੀ ਸੁਣਾਇਆ ਤੁਹਾਨੂੰ ਗੱਲ ਵੀ ਗੱਲ ਕੱਲ ਬਣਾਵਾਂਗੇ ਇੱਥੇ ਵਾਧੂ ਕੋਈ ਲਿਖਿਆ ਹੈਗਾ, ਐਵੇਂ ਨਾ ਕਰੋ ਲਿਖਿਆ ਨਹੀਂ, ਕਾਪੀ ਸਾਰੀ ਭਰੀ ਵੀ ਵਿਸ਼ੇ ਦੀ ਕਿਰਪਾ ਗੁਰੂ ਨਾਨਕ ਪਾਤਸ਼ਾਹ ਬਲਸਨ ਬਖਸ਼ੀ ਆ। ਇਹੀ ਖਾਸੀਅਤ ਹੈ ਯਾਰ, ਸੱਚੀ ਪੁੱਛੇ ਇਹੀ ਖਾਸੀਅਤ ਹੈ ਸਾਡੇ 'ਚ। ਤੁਸੀਂ ਆਪਣੇ ਲਾਗੇ ਬਹਿਣ ਲੱਗ ਪਾਂਗੇ ਨਾ, ਧਰਮ ਨਾਲ ਇਹਨੂੰ ਫੋਨ ਛੱਡ ਕੇ ਨਾ, ਫੋਨ ਛੱਡ ਕੇ ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਰਾਮਦਾਸ ਕਹਿ ਦਿਆ ਕਰੋ, ਤੁਸੀਂ ਆਪਣੇ ਲਾਗੇ ਆਪੇ ਬਹਿਣ ਲੱਗ ਪੈਣਾ। ਸਹੀ ਹੈ, ਤੁਹਾਨੂੰ ਆਰਾਮ ਮਿਲਣ ਲੱਗ ਪੈਣਾ, ਤੁਹਾਨੂੰ ਰੂਹ ਵਾਲੀ ਸ਼ਾਂਤੀ ਮਿਲਣ ਲੱਗ ਪੈਣੀ ਹੈ। ਤੇ ਰੂਹ ਨੂੰ ਸ਼ਾਂਤੀ ਮਿਲਣ ਲੱਗ ਪਈ, ਐਟੋਮੈਟਿਕ ਤੁਸੀਂ ਬੰਦੇ ਬਣ ਜਾਓਗੇ, ਹਨਾ। ਰੂਹ ਸ਼ਾਂਤੀ ਚਾਹੀਦੀ ਆਪਾਂ ਨੂੰ, ਸਹੀ ਹੈ। ਸ਼ਾਂਤੀ ਉਹ ਜਲਦ ਫਿਲਮ ਵਾਲੀ ਨਹੀਂ, ਉਹ ਤਰ੍ਹਾਂ ਦੀ ਸ਼ਾਂਤੀ ਮਨ ਦੀ ਆਰਾਮਦਾਰੀ ਹੋ ਜੇ, ਠੀਕ ਹੈ ਨਾ। ਵੀਡੀਓ ਫੇਰ ਵੀ ਕਹਿੰਦੇ ਕਹਿੰਦੇ ਗਿਆਰਾਂ ਬਾਰਾਂ ਮਿੰਟ ਦੀ ਬਣ ਜਾਂਦੀ ਯਾਰ ਬਦੋ ਬਦੀ, ਤੇ ਚਲੋ ਤੁਸੀਂ ਬਰਦਾਸ਼ਤ ਕਰ ਲਿਓ ਫਿਰ ਕਿਸੇ ਤਰ੍ਹਾਂ, ਹੈਂ। ਤੁਹਾਡਾ ਸੱਤਾ, ਇਹ 'ਚ ਕੋਈ ਮਾੜੀ ਗੱਲ ਨਹੀਂ ਕਹੀ ਗਈ ਤੇ ਜ਼ਿੰਦਗੀ ਦੀ ਗੱਲਾਂ ਨੇ। ਮੈਂ ਆਪਣੀਆਂ ਗੱਲਾਂ ਆਪਣੀਆਂ ਗੱਲਾਂ ਆਪਣੇ ਨਾਲ ਕਰਦਾ ਪਿਆ, ਤੁਸੀਂ ਸੁਣ ਲੈਂਦੇ ਤੁਹਾਡਾ ਧੰਨਵਾਦ, ਨਹੀਂ ਸੁਣਦੇ ਤਾਂ ਵੀ ਗੱਲ ਕੋਈ ਨਹੀਂ, ਠੀਕ ਹੈ ਨਾ। ਕੋਈ ਮਾੜੀ ਗੱਲ ਨਹੀਂ ਕਰਦੇ ਪਏ ਆਪਾਂ, ਸਾਰਿਆਂ ਦਿਲੋਂ ਸਦਕਾ ਤੁਹਾਡਾ ਸੱਤਾ।